ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਚਾਰ ਜਾਨਵਰ ਦਿਖਾਉਣੇ ਆ, ਚਾਰ ਘੋੜੀਆਂ ਦਿਖਾਉਣੀਆਂ ਨੇ ਤੁਹਾਨੂੰ ਵੇਚਣ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਦੋ ਘੋੜੀਆਂ ਤਾਂ ਹੈਗੀਆਂ ਮਾਰਵਾੜੀ ਤੇ ਦੋ ਹੈਗੀਆਂ ਨੇਗੀਆਂ ਚੰਬੀਆਂ। ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਘੋੜੀਆਂ ਤਾਂ ਕਨਫਰਮ ਗੱਭਣ ਚੈੱਕ ਪਾਸ ਆ ਦੋਸਤੋ, ਤੇ ਇੱਕ ਘੋੜੀ ਚੈੱਕ ਕਰਾਉਣ ਕੰਨੀਓ ਰਹਿੰਦੀ ਆ, ਵੈਸੇ ਉਹਨੂੰ ਵੀ ਮੇਟ ਕਰਾਈ ਹੋਈ ਨੂੰ ਪੈਂਤੀ ਦਿਨ ਹੋ ਗਏ। ਸੋ ਚਾਰਾਂ ਦੀ ਆਪਾਂ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਕਲੀਅਰ ਕਰਦੇ ਆ। ਪਹਿਲਾਂ ਗੱਲਬਾਤ ਆ ਜਿਹੜੀ ਐਸ ਮਾਰਵਾੜੀ ਘੋੜੀ ਤੋਂ ਸ਼ੁਰੂ ਕਰਦੇ ਆ। ਇਹਦੇ ਮੱਥੇ ਤੇ ਫੁੱਲ ਆ ਤੇ ਦੋ ਪੈਰ ਚਿੱਟੇ ਆ, ਇੱਕ ਪੈਰ ਅਗਲਾ ਤੇ ਇੱਕ ਪੈਰ ਪਿਛਲਾ ਚਿੱਟਾ ਗਾ। ਬਾਲ ਭੌਰੀਆਂ ਦੀ ਇਹ ਘੋੜੀ ਬਿਲਕੁਲ ਸਾਫ਼ ਆ। ਇਕਾਹਠ ਇੰਚ ਬਾਈ ਵਰਗੇ ਦੱਸਦੇ ਆ ਵੀ ਇਹਦੀ ਹਾਈਟ ਆ, ਪੰਜ ਸਾਲ ਉਮਰ ਆ। ਇਹ ਕਾਲੇ ਕਾਂਟੇ ਦੇ ਬੱਚੇ ਤੋਂ ਮਿਲੀ ਵੀ ਆ ਘੋੜੀ ਤੇ ਪੈਂਤੀ ਦਿਨ ਇਹਨੂੰ ਮੇਟ ਕਰਾਈ ਨੂੰ ਹੋ ਗਏ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀ ਮਾਰਵਾੜੀ ਘੋੜੀ ਖਰੀਦਣਾ ਚਾਹੁੰਦਾ ਗਾ ਤਾਂ ਇਸ ਘੋੜੀ ਬਾਰੇ ਤੁਸੀਂ ਗੱਲਬਾਤ ਆਪਦੀ ਵਿਚਾਰ ਬਣਾ ਸਕਦੇ ਹੋ ਤੇ ਡਾਕਟਰ ਤੋਂ ਗੱਭਣ ਚੈੱਕ ਕਰਾ ਕੇ ਜਿਹੜੀ ਗੱਲਬਾਤ ਆ ਰੇਟ ਦੀ ਉਹ ਤੁਹਾਡੇ ਨਾਲ ਫੋਨ ਤੇ ਹੋ ਜੂ। ਬਾਕੀ ਘੋੜੀ ਸੁਭਾਅ ਦੀ ਸ਼ਾਂਤ ਆ, ਸਾਫ ਸੁਥਰੀ ਘੋੜੀ ਆ, ਬੇਲ ਬੂਲ ਘੋੜੀ ਦੀ ਚੰਗੀ ਆ, ਰੰਗਬਾਜ਼ ਘੋੜੀ ਆ ਦੋਸਤੋ। ਇਹਦੇ ਬਾਰੇ ਜੇ ਤੁਹਾਡਾ ਵਿਚਾਰ ਹੋਵੇ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਤੇ ਜਿਹੜੀ ਹੁਣ ਤੁਹਾਨੂੰ ਆਪਾਂ ਦੋ ਨੰਬਰ ਵਾਲੀ ਘੋੜੀ ਦਿਖਾਉਣੀ ਆ, ਉਹ ਹੈਗੀ ਆ ਆ ਚੰਬੀ ਘੋੜੀ, ਲਾਲ ਚੰਬੀ ਘੋੜੀ ਆ ਮਿੱਤਰੋ। ਇਹਦੀ ਜਿਹੜੀ ਉਮਰ ਆ ਤਕਰੀਬਨ ਬਾਈ ਵਰਗੇ ਦੱਸਦੇ ਆ ਵੀ ਚਾਰ ਸਾਲ ਆ। ਕੱਦ ਆ ਜਿਹੜਾ ਇਹਦਾ ਉਨਾਹਠ ਇੰਚ ਆ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਇਹ ਨਾ ਪੰਤਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਆ। ਬਾਈ ਵਰਗਿਆਂ ਕੋਲੇ ਨਾ ਇੱਕ ਹੈਦਰ ਘੋੜੇ ਦਾ ਨੁਕਰਾ ਵਛੇਰਾ ਹੈਗਾ, ਉਹਦੀ ਵੀ ਆਪਾਂ ਵੀਡੀਓ ਪਾਵਾਂਗੇ, ਇੰਟਰਵਿਊ ਕੀਤੀ ਸੀ, ਉਹ ਤੋਂ ਇਹ ਚੈੱਕ ਪਾਸ ਆ ਪੰਤਾਲੀ ਦਿਨਾਂ ਦੀ। ਬਹੁਤ ਜ਼ਿਆਦਾ ਸੋਹਣਾ ਵਛੇਰਾ ਹੈਗਾ, ਚੌਂਹਠ ਇੰਚ ਹਾਈਟ ਦਾ। ਸੋ ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਇਹ ਘੋੜੀ ਆ ਜਿਹੜੀ ਤੁਰਦੀ ਤੁਰਦੀ ਇਹ ਬਹੁਤ ਚੰਗਾ ਗੀ, ਸਵਾਰੀ ਦੇ ਹੱਕ ਨੂੰ ਕਾਇਮ ਆ। ਵੈਸੇ ਵੀ ਰੰਗ ਰੁੰਗ ਸੋਹਣਾ, ਬਰੀਕੀਆਂ ਬੜੀਆਂ ਨੇ, ਮੂੰਹ ਮਹਾਂਦਰੇ ਦੀ ਸੋਹਣੀ ਆ, ਕੰਨ ਕੁੰਨ ਚੰਗੇ ਆ ਇਹਦੇ, ਸ਼ੌਕੀਨ ਆ ਦੋਸਤੋ। ਸੋ ਇਸ ਘੋੜੀ ਬਾਰੇ ਵੀ ਤੁਸੀਂ ਜਿਹੜੀ ਆ ਚੰਬੀ ਬਾਰੇ, ਗੱਭਣ ਚੈੱਕ ਪਾਸ ਬਾਰੇ ਆਪਦਾ ਵਿਚਾਰ ਬਣਾ ਸਕਦੇ ਹੋ। ਆ ਤੁਰਦੀ ਤਰਦੀ ਤੁਸੀਂ ਦੇਖ ਸਕਦੇ ਹੋ, ਘੋੜੀ ਦੀ ਬੇਲ ਬੂਲ ਚੰਗੀ ਆ, ਬਾਡੀ ਦੀ ਖੁੱਲੀ ਆ ਦੋਸਤੋ। ਸੋ ਦੋ ਘੋੜੀਆਂ ਤਾਂ ਇਹ ਹੋ ਗਈਆਂ, ਇੱਕ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਈ ਆ ਤੇ ਆ ਦੂਜੀ ਚੰਬੀ ਦਿਖਾਈ ਆ। ਤੇ ਜਿਹੜੀ ਤਿੰਨ ਨੰਬਰ ਤੇ ਆਪਾਂ ਤੁਹਾਨੂੰ ਘੋੜੀ ਦਿਖਾਉਣੀ ਆ ਉਹ ਵੀ ਮਾਰਵਾੜੀ ਆ। ਉਹ ਘੋੜੀ ਆਹ ਆ ਗਈ, ਇਹ ਇੱਕ ਰੰਗੀ ਕਾਲੀ ਆ ਦੋਸਤੋ। ਤੇ ਇਹ ਘੋੜੀ ਆ ਜਿਹੜੀ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਕੱਦ ਇਹਦਾ ਵੀ ਇਕਾਹਠ ਇੰਚ ਆ, ਪੰਜ ਕੁ ਸਾਲ ਇਹਦੀ ਉਮਰ ਆ। ਦੋ ਮਹੀਨਿਆਂ ਦੀ ਇਹ ਕਨਫਰਮ ਗੱਭਣ ਚੈੱਕ ਪਾਸ ਆ ਸਤਾਰ ਤੋਂ, ਜਿਹੜਾ ਬਾਬਾ ਫਾਰਮ ਖਾਈ ਵਾਲਿਆਂ ਦੇ ਕੋਲੇ ਪੰਜ ਕਲਿਆਣਾ ਘੋੜਾ ਗਾ ਦੋਸਤੋ, ਉਹ ਤੋਂ ਇਹ ਗੱਭਣ ਚੈੱਕ ਪਾਸ ਆ। ਘੋੜੀ ਨੇ ਪਹਿਲਾਂ ਵੀ ਰਿਜ਼ਲਟ ਰਿਜ਼ਲਟ ਇਹਨੇ ਚੰਗੇ ਦਿੱਤੇ ਵੇ ਆ।
ਬਾਕੀ ਤੁਸੀਂ ਬਣਤਰਾਂ ਇਹਦੀਆਂ ਖੜਨੀ ਕਰਨੀ ਚੈੱਕ ਕਰੋ, ਧੌਣ ਧੂਣ ਲੰਮੀ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ ਤੇ ਬਾਕੀ ਰੰਗ ਰੁੰਗ ਬਹੁਤ ਚੰਗਾ ਗਾ ਇਹਦਾ। ਸੋ ਲੈਂਥ ਲੁੰਥ ਕਾਫੀ ਚੰਗੀ ਆ ਘੋੜੀ ਦੀ, ਇਹਦੇ ਬਾਰੇ ਵੀ ਤੁਸੀਂ ਵਿਚਾਰ ਬਣਾ ਸਕਦੇ ਹੋ। ਬਾਕੀ ਜਿਹੜੀ ਗੱਲ ਆ, ਬਾਈ ਦਾ ਨਾ ਸੇਲ ਪਰਚੇਜ ਦਾ ਕੰਮ ਆ, ਇਹਦੇ ਕੋਲੇ ਜਾਨਵਰ ਕਾਫੀ ਆਉਂਦੇ ਜਾਂਦੇ ਰਹਿੰਦੇ ਆ। ਸੋ ਚੌਥੀ ਘੋੜੀ ਹੈਗੀ ਆ ਮਿੱਤਰੋ ਆਹ ਨੀਲੀ ਚੰਬੀ। ਇਹ ਘੋੜੀ ਦੇ ਪਿਛਲੇ ਦੋ ਪੈਰ ਚਿੱਟੇ ਆ, ਮੂੰਹ ਚਿੱਟਾ ਗਾ ਤੇ ਬਾਕੀ ਮਜ਼ਬੂਤ ਬਹੁਤ ਆ ਘੋੜੀ ਇਹ। ਇਹਦੀ ਵੀ ਚਾਰ ਕੁ ਸਾਲ ਉਮਰ ਆ ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਉਸੇ ਵਛੇਰੇ ਤੋਂ ਹੀ ਜਿਹੜਾ ਬਾਈ ਦੇ ਕੋਲੇ ਆਪਦੇ ਕੋਲੇ ਰੱਖਿਆ ਹੋਇਆ ਹੈਦਰ ਘੋੜੇ ਦਾ ਨੁਕਰਾ ਵਛੇਰਾ, ਉਹ ਤੋਂ ਗੱਭਣ ਚੈੱਕ ਪਾਸ ਆ ਇਹ ਵੀ ਸਾਢੇ ਚਾਰ ਮਹੀਨਿਆਂ ਦੀ। ਸੋ ਜੇ ਕਿਸੇ ਸੱਜਣ ਨੇ ਇਹ ਘੋੜੀ ਖਰੀਦਣੀ ਆ ਤਾਂ ਤੁਸੀਂ ਇਹਦੇ ਬਾਰੇ ਵੀ ਵਿਚਾਰ ਬਣਾ ਸਕਦੇ ਹੋ। ਹੁਣ ਬਾਈ ਦਾ ਐਡਰੈਸ ਨੋਟ ਕਰ ਲਓ। ਸ਼ਿੰਦਰ ਸਿੰਘ ਬਾਈ ਦਾ ਨਾਂ ਗਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਪੈਂਦਾ ਜੰਗੀਆਣਾ, ਭਦੌੜ ਤੋਂ ਤਕਰੀਬਨ ਛੇ ਕਿਲੋਮੀਟਰ ਦੂਰ, ਉਸੇ ਰੋਡ ਦੇ ਉੱਤੇ ਹੀ ਆ। ਜਦੋਂ ਆਪਾਂ ਭਦੌੜ ਤੋਂ ਸਲਾਬਤਪੁਰੇ ਨੂੰ ਜਾਂਦੇ ਹਾਂ ਨਾ, ਤਾਂ ਪਹਿਲਾਂ ਪਿੰਡ ਜੰਗੀਆਣਾ ਆਉਂਦਾ ਗਾ, ਭਗਤੇ ਨੂੰ ਜਾਈਏ ਜਦੋਂ ਆਪਾਂ ਭਦੌੜ ਤੋਂ ਭਗਤੇ ਵਾਲਾ ਰੋਡ ਆ ਜਿਹੜਾ। ਸੋ ਕਾਲ ਕਰ ਲਿਓ ਬਾਈ ਸ਼ਿੰਦਰ ਦਾ ਨੰਬਰ ਕਰ ਲਓ ਤੁਸੀਂ ਨੋਟ, ਬਿਆਸੀ ਅੱਠ ਸੌ ਉਣੰਜਾ ਸਤਾਰਾਂ ਛੇ ਸੌ ਛਿਆਸੀ। ਇਹ ਜਿਹੜੀਆਂ ਸਾਰੀਆਂ ਘੋੜੀਆਂ ਨੇ ਇਹ ਬਾਲ ਭੌਰੀਆਂ ਦੀਆਂ ਬਿਲਕੁਲ ਸਾਫ਼ ਨੇ ਤੇ ਬਾਈ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਵਪਾਰ ਦਾ ਕੰਮ ਆਗਾ, ਸੇਲ ਪਰਚੇਜ ਵਾਲੇ ਇਹਦੇ ਕੋਲੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਨੰਬਰ ਬਾਈ ਦਾ ਕਰ ਲਓ ਨੋਟ। ਹੋਰ ਵੀ ਇੱਕ ਦੋ ਜਾਨਵਰ ਬਾਈ ਦੇ ਕੋਲੇ ਸੇਲ ਵਾਲੇ ਹੈਗੇ ਆਗੇ, ਉਹ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹਨੇ ਕਿਸੇ ਨੇ ਜਾਨਵਰ ਖਰੀਦਣਾ ਉਹਦੇ ਤੱਕ ਵੀਡੀਓ ਪਹੁੰਚਦੀ ਹੋ ਸਕੇ। ਧੰਨਵਾਦ ਜੀ ਦੋਸਤੋ।